ਸੰਗਤ ਵਿੱਚ ਬਹਿਣ ਦਾ ਇੱਕੋ ਹੀ ਪਰਪਸ ਹੈ, ਭਈ ਪਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ, ਅਵਰ ਕਾਜ ਤੇਰੇ ਕਿਤੈ ਨ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਨਾਮ ਜਪਣ ਨਾਲ ਮੁਖ ਉਜਲਾ ਹੁੰਦਾ। ਤੁਸੀਂ ਪੜ੍ਹ ਕੇ ਆਏ ਹੋ, ਹਰ ਰੋਜ਼ ਜਪਜੀ ਸਾਹਿਬ ਦੇ ਅਖੀਰ 'ਚ ਪੜ੍ਹੀਦਾ, ਜਿਨੀ ਨਾਮ ਧਿਆਇਆ, ਉਹਨਾਂ ਬਾਰੇ ਕਿਹਾ, ਸਾਰਿਆਂ ਬਾਰੇ ਨਹੀਂ, ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ ਨਾਲ। ਭਾਈ ਜਿਨੀ ਨਾਮ ਜਪਿਆ ਉਹਨਾਂ ਦੇ ਮੁਖ ਉਜਲੇ ਹੋ ਗਏ, ਉਹਨਾਂ ਦੇ ਮੁਖ ਰੱਬ ਦੀ ਦਰਗਾਹ ਵਿੱਚ ਸੋਹਣੇ ਹੋ ਗਏ। ਮਾਫ ਕਰਿਓ, ਬੰਦੇ ਦਾ ਮੂੰਹ ਕਿੰਨਾ ਵੀ ਸੋਹਣਾ ਹੋਵੇ ਬਾਹਰੀ ਤੌਰ ਤੇ, ਸਾਧ ਸੰਗਤ ਜਿੰਨੀ ਦੇਰ ਜ਼ੁਬਾਨ ਨਾ ਹੋਵੇ ਬੋਲਣ ਵਾਲੀ, ਉਹਦਾ ਸੰਸਾਰ ਨਾਲ ਸੰਪਰਕ ਨਹੀਂ ਬਣਦਾ। ਬਾਹਰੋਂ ਕੋਈ ਬੰਦਾ ਬਹੁਤ ਸੋਹਣਾ ਹੈ, ਉਹਦਾ ਸੰਸਾਰ ਨਾਲ ਕਦੋਂ ਸੰਬੰਧ ਜੁੜਦਾ? ਜਦੋਂ ਬੋਲਦਾ। ਦੋ ਬੰਦੇ ਸਫ਼ਰ ਕਰ ਰਹੇ ਨੇ, ਉਨੀ ਦੇਰ ਤੁਹਾਡਾ ਸੰਪਰਕ ਸੰਸਾਰ ਨਾਲ ਨਹੀਂ ਬਣੇਗਾ ਜਿੰਨੀ ਦੇਰ ਪੁੱਛੋਗੇ ਨਹੀਂ, ਬਾਈ ਕਿਹੜਾ ਪਿੰਡ ਹੈ ਤੁਹਾਡਾ, ਕੀ ਨਾਮ ਹੈ, ਕਿੱਥੋਂ ਦੇ ਰਹਿਣ ਵਾਲੇ ਹੋ, ਫਿਰ ਇਹ ਅੱਗੇ ਸਾਂਝ ਤੁਰੇਗੀ, ਨਹੀਂ ਤਾਂ ਸਾਂਝ ਨਹੀਂ ਬਣਦੀ ਕੋਈ। ਇਹਦਾ ਮਤਲਬ ਪੂਰੇ ਮੁਖ ਵਿੱਚ ਸਭ ਤੋਂ ਸੋਹਣੀ ਚੀਜ਼ ਰੱਬ ਨੇ ਜੀਭ ਰੱਖੀ ਹੈ। ਜ਼ਬਾਨ ਨਾਲ ਮਿੱਠਾ ਬੋਲੋਗੇ ਸੋਭਾ ਹੋਣ ਲੱਗ ਪੈਂਦੀ ਹੈ, ਕੌੜਾ ਬੋਲੋਗੇ ਲੋਕ ਉਹਨੂੰ ਦੁਰਕਾਰਨ ਲੱਗ ਪੈਂਦੇ ਨੇ। ਦੇਖੋ ਹੈ ਤਾਂ ਜ਼ੁਬਾਨ ਹੀ ਹੈ। ਬੰਦੇ ਦਾ ਮੂੰਹ ਕਿੰਨਾ ਵੀ ਸੋਹਣਾ ਹੋਵੇ, ਮਾਫ ਕਰਿਓ, ਜੇ ਉਹ ਜ਼ੁਬਾਨ ਤੋਂ ਝੂਠ ਬੋਲਦਾ ਨਾ, ਤਾਂ ਲੋਕੀ ਕਹਿੰਦੇ ਕਾਹਦਾ ਬੰਦਾ ਯਾਰ, ਉਹ ਤਾਂ ਝੂਠ ਬੋਲਦਾ। ਇਹ ਨਹੀਂ ਕਹਿੰਦੇ ਵੀ ਉਹਦਾ ਮੂੰਹ ਬੜਾ ਸੋਹਣਾ ਜੀ, ਅੱਖਾਂ ਬਹੁਤ ਵਧੀਆ ਜੀ, ਰੰਗ ਬਹੁਤ ਵਧੀਆ, ਨਹੀਂ, ਉਹਦਾ ਮੂੰਹ ਤਾਂ ਸੋਹਣਾ ਜੇ ਸੱਚ ਬੋਲੇ। ਜੇ ਝੂਠ ਬੋਲੇਗਾ ਉਹਨੂੰ ਲੋਕ ਕਹਿੰਦੇ ਉਹ ਵੀ ਕੋਈ ਬੰਦਾ ਹੈ, ਝੂਠ ਬੋਲਦਾ। ਅੱਛਾ ਦੂਜਾ ਵੇਖੋ, ਜੇ ਕੋਈ ਬੰਦਾ ਜ਼ੁਬਾਨ ਨਾਲ ਚੁਗਲੀ ਕਰੇ ਕਿਸੇ ਦੀ, ਇਧਰੋਂ ਗੱਲ ਸੁਣੀ ਦੂਜੇ ਦੀ ਚੁਗਲੀ ਕਰਤੀ, ਉਹਦੇ ਘਰ ਵਿੱਚ ਲੜਾਈ ਪਵਾਤੀ, ਉਹਦਾ ਝਗੜਾ ਪਵਾਤਾ, ਉਹਦੀ ਨੌਕਰੀ ਗਵਾਤੀ। ਜਦੋਂ ਕੋਈ ਜ਼ੁਬਾਨ ਨਾਲ ਚੁਗਲੀ ਕਰਨ ਲੱਗ ਜਾਏ ਨਾ, ਤਾਂ ਉਹ ਬੰਦਾ ਕਿੰਨਾ ਵੀ ਸੋਹਣਾ ਹੋਵੇ, ਉਹਨੂੰ ਲੋਕੀ ਕਹਿਣ ਲੱਗ ਪੈਂਦੇ ਨੇ ਉਹ ਛੱਡ, ਉਹ ਵੀ ਕੋਈ ਬੰਦਾ ਚੁਗਲ ਬੰਦਾ ਹੈ। ਉਹਦੇ ਮੁਖ ਦੀ ਵਡਿਆਈ ਨਹੀਂ ਹੋ ਰਹੀ, ਉਹਦਾ ਮੂੰਹ ਸੋਹਣਾ ਨਹੀਂ ਹੋ ਰਿਹਾ। ਮੁਖ ਉਜਲਾ ਕਦੋਂ ਹੋਣਾ? ਜਿਨੀ ਨਾਮ ਧਿਆਇਆ ਗਏ ਮਸੱਕਤ ਘਾਲ, ਨਾਨਕ ਤੇ ਮੁਖ ਉਜਲੇ। ਭਾਈ ਉਹ ਮੁਖ ਸੋਹਣੇ ਜਿਨੀ ਜਪਿਆ ਸਤਨਾਮ ਸ੍ਰੀ ਵਾਹਿਗੁਰੂ। ਜੇ ਜ਼ੁਬਾਨ ਨਾਲ ਚੁਗਲੀ ਕੀਤੀ, ਲੋਕ ਕਹਿੰਦੇ ਉਹ ਬੰਦਾ ਕੋਈ, ਉਹ ਤਾਂ ਚੁਗਲ ਹੈ, ਨਿੰਦਿਆ ਕਰਨ ਲੱਗ ਜਾਓ। ਫਿਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੇ ਤੁਹਾਨੂੰ ਦੋ ਪ੍ਰਮਾਣ ਦੇ ਦਾਂ।
ਜਦੋਂ ਪਾਤਸ਼ਾਹ ਨੇ ਚੁਗਲ ਬੰਦੇ ਦੀ ਗੱਲ ਕਹੀ ਨਾ, ਬਾਹਰੋਂ ਕਿੰਨਾ ਵੀ ਕੋਈ ਸੋਹਣਾ ਹੋਵੇ, ਕਹਿੰਦੇ ਚੁਗਲ ਬੰਦੇ ਦਾ ਮੂੰਹ ਕਾਲਾ ਹੁੰਦਾ ਲੋਕ ਵਿੱਚ ਵੀ, ਰੱਬ ਦੀ ਦਰਗਾਹ ਵਿੱਚ। ਜਿਹੜਾ ਚੁਗਲੀ ਕਰਕੇ ਕਿਸੇ ਦਾ ਕੰਮ ਵਿਗਾੜਦਾ ਹੈ, ਭਾਈ ਉਹਦੇ ਪੱਲੇ ਕੁਝ ਨਹੀਂ ਰਹਿੰਦਾ। ਲੋਕ ਵਿੱਚ ਵੀ ਉਹਦਾ ਮੂੰਹ ਕਾਲਾ ਹੁੰਦਾ, ਲੋਕ ਫਿਟਕਾਰਦੇ ਨੇ, ਬੰਦਾ ਚੁਗਲ ਹੈ, ਤੇ ਰੱਬ ਦੀ ਦਰਗਾਹ 'ਚ ਵੀ ਮੂੰਹ ਕਾਲਾ ਹੁੰਦਾ, ਉਜਲਾ ਨਹੀਂ ਹੁੰਦਾ। ਇਹਨੂੰ ਸ੍ਰੀ ਗੁਰੂ ਰਾਮਦਾਸ ਮਹਾਰਾਜ ਨੇ ਕਿਹਾ, ਜਿਸ ਅੰਦਰ ਚੁਗਲੀ ਚੁਗਲੋ ਬੱਜੈ, ਕੀਤਾ ਕਰਤਿਆਂ ਉਸ ਦਾ ਸਭ ਗਿਆ। ਨਿਤ ਚੁਗਲੀ ਕਰੇ ਅਣਹੋਂਦੀ ਪਰਾਈ, ਮੂੰਹ ਕੱਢ ਨਾ ਸਕੈ ਉਸ ਦਾ ਕਾਲਾ ਭਇਆ। ਕਹਿੰਦੇ ਭਾਈ ਰੱਬ ਦੀ ਦਰਗਾਹ 'ਚ ਮੂੰਹ ਕਾਲਾ ਹੁੰਦਾ, ਕਿਉਂ? ਤੈਨੂੰ ਰੱਬ ਨੇ ਜ਼ੁਬਾਨ ਦਿੱਤੀ ਸੀ, ਤੂੰ ਚੁਗਲੀ ਕਰਕੇ ਕਿਸੇ ਦਾ ਕੰਮ ਵਿਗਾੜਿਆ। ਹੁਣ ਇਹ ਮੂੰਹ ਕਦੋਂ ਸੋਹਣਾ ਹੋਣਾ? ਜਿਨੀ ਨਾਮ ਧਿਆਇਆ। ਮਹਾਰਾਜ ਜੇ ਨਿੰਦਿਆ ਕੀਤੀ ਰਸਨਾ ਨਾਲ, ਇੱਥੋਂ ਉੱਠ ਕੇ ਬਾਹਰ ਗਏ, 20 ਬੰਦਿਆਂ ਦੀ ਨਿੰਦਿਆ ਕਰਤੀ, ਆ ਵੀ ਕੋਈ ਕੰਮ ਹੈ, ਆ ਵੀ ਕੋਈ ਕੰਮ ਆ, ਕੀ ਕੀਤਾ, ਕੀ ਕੀਤਾ, ਲੋਕ ਨਿੰਦਿਆ ਕਰਕੇ ਗੁਰਦੁਆਰੇ ਮੁੜ ਜਾਂਦੇ ਬਹੁਤੀ ਵਾਰ। ਜੇ ਜ਼ੁਬਾਨ ਤੋਂ ਨਿੰਦਿਆ ਕਰਕੇ ਚਲੇ ਗਏ, ਫਿਰ ਪਾਤਸ਼ਾਹ ਨੇ ਬਚਨ ਕਹੇ, ਨਿੰਦਾ ਭਲੀ ਕਿਸੈ ਕੀ ਨਾਹੀ, ਮਨ ਮੁਖ ਮੁਗਧ ਕਰਨ। ਮਹਾਰਾਜ ਫਿਰ ਉਹਨਾਂ ਨੂੰ ਸਜ਼ਾ ਵੀ ਕੋਈ ਮਿਲਣੀ? ਕਹਿੰਦੇ ਹਾਂ, ਮੂੰਹ ਕਾਲੇ ਤਿਨਾ ਨਿੰਦਕਾ, ਮੁਖ ਉਜਲੇ ਨਹੀਂ, ਮੂੰਹ ਕਾਲੇ ਤਿਨਾ ਨਿੰਦਕਾ, ਨਰਕੇ ਘੋਰ ਪਵਨ। ਮਹਾਰਾਜ ਮੂੰਹ ਕਿਹਨਾਂ ਦਾ ਸੋਹਣਾ ਹੋਣਾ? ਕਹਿੰਦੇ ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ। ਕਿੱਤੀ ਛੁੱਟੀ ਨਾਲ ਨਾਮ ਜਪਿਆ ਮੁਖ ਉਜਲਾ ਹੁੰਦਾ। ਇਸ ਲਈ ਇੱਕ ਵਾਰ ਫੇਰ ਸਾਰੇ ਧਿਆਨ ਧਰ ਕੇ ਆਖੋ, ਸਤਨਾਮ ਸ੍ਰੀ ਸਤਨਾਮ ਸ੍ਰੀ ਵਾਹਿਗੁਰੂ। ਇਹੀ ਚੀਜ਼ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਸਿੱਖ ਨੂੰ ਦਿੱਤੀ। ਤੁਸੀਂ ਭਾਈ ਗੁਰਦਾਸ ਸਾਹਿਬ ਦੀਆਂ ਪੌੜੀਆਂ ਦਾ ਕੀਰਤਨ ਸੁਣ ਰਹੇ ਸੀ, ਉਹਦੇ ਵਿੱਚ ਇੱਕ ਪੌੜੀ ਆਉਂਦੀ ਹੈ, ਪਹਿਲਾਂ ਬਾਬੇ ਪਾਇਆ ਬਖਸ਼ ਦਰ, ਪਿੱਛੋਂ ਦੇ ਫਿਰ ਘਾਲ ਕਮਾਈ। ਰੇਤ ਅਕ ਆਹਾਰ ਕਰ ਰੋੜਾਂ ਕੀ ਗੁਰ ਕੀ ਵਿਛਾਈ। ਭਾਰੀ ਕਰੀ ਤਪੱਸਿਆ, ਗੁਰੂ ਨਾਨਕ ਸਾਹਿਬ ਮਹਾਰਾਜ ਭਾਰੀ ਕਰੀ ਤਪੱਸਿਆ, ਵੱਡੇ ਭਾਗ ਹਰ ਸੋ ਬਣ ਆਈ। ਅੱਗੇ ਲਿਖਿਆ ਬਾਬਾ ਪੈਂਦਾ ਸੱਚਖੰਡ, ਨੌ ਨਿਧ ਨਾਮ ਗਰੀਬੀ ਭਾਈ। ਗੁਰੂ ਨਾਨਕ ਸਾਹਿਬ ਸੱਚਖੰਡ ਜਾ ਕੇ ਦੋ ਚੀਜ਼ਾਂ ਲੋਕਾਂ ਨੂੰ ਲਿਆ ਕੇ ਦਿੱਤੀਆਂ ਮਹਾਰਾਜ ਨੇ। ਇੱਕ ਨੰਬਰ ਤੇ ਨੌ ਨਿਧ ਰੱਬ ਦਾ ਨਾਮ, ਨਾਮ ਜਪਣ ਨਾਲ ਨੌ ਨਿਧਾਂ 18 ਸਿੱਧਾਂ ਸੁੱਖ ਮੁਖ ਉਜਲੇ। ਤੇ ਦੂਜੇ ਪਾਤਸ਼ਾਹ ਨੇ ਕਿਹਾ ਭਾਈ ਨਾਮ ਟਿਕਣ ਵਾਸਤੇ ਵੀ ਕੋਈ ਭਾਂਡਾ ਚਾਹੀਦਾ, ਕੋਈ ਵਸਤੂ ਪਾਉਣੀ ਹੋਵੇ ਭਾਂਡਾ ਹੋਣਾ ਚਾਹੀਦਾ। ਜੇ ਕੋਈ ਭਾਂਡਾ ਨਹੀਂ ਹੈ ਤੇ ਵਸਤੂ ਕਿੱਥੋਂ ਪਾਉਂਗੇ?
ਪਹਿਲਾਂ ਕੋਲ ਭਾਂਡਾ ਹੋਣਾ ਚਾਹੀਦਾ, ਪਹਿਲਾਂ ਕੋਲ ਕੋਈ ਬਰਤਨ ਹੋਣਾ ਚਾਹੀਦਾ। ਨਾਮ ਸਭ ਤੋਂ ਕੀਮਤੀ ਚੀਜ਼ ਹੈ। ਨਾਮ ਨੂੰ ਪਾਤਸ਼ਾਹ ਨੇ ਹੀਰਾ ਕਿਹਾ, ਨਿਰਮੋਲਕ ਹੀਰਾ ਕਿਹਾ। ਅੰਮ੍ਰਿਤ ਨਾਮ ਨਿਰਮੋਲਕ ਹਰ ਜੈਸਾ। ਭਾਈ ਉਹ ਇੰਨਾ ਕੀਮਤੀ ਨਾਮ ਫਿਰ ਕਿੱਥੇ ਟਿਕਣਾ ਹੈ? ਨੌ ਨਿਧ ਨਾਮ ਟਿਕਾਉਣ ਲਈ ਫਿਰ ਪਾਤਸ਼ਾਹ ਨੇ ਕਿਹਾ ਭਾਂਡਾ ਚਾਹੀਦਾ, ਗਰੀਬੀ ਪਾਈ। ਸਿੱਖ ਨੂੰ ਨਿਮਰਤਾ ਦਾ, ਗਰੀਬੀ ਦਾ ਭਾਂਡਾ ਦਿੱਤਾ, ਜਾਂ ਸਿੱਖਾਂ ਮਨ ਕਰਕੇ ਨਿਮਰਤਾ ਵਿੱਚ ਰਹੀਂ, ਰੱਬ ਦਾ ਕੀਮਤੀ ਨਾਮ ਟਿਕ ਜਾਏਗਾ ਉਹਦੇ ਵਿੱਚ। ਸਭ ਤੋਂ ਕੀਮਤੀ ਚੀਜ਼ ਟਿਕਾਉਣ ਲਈ, ਨਾਮ ਟਿਕਾਉਣ ਲਈ ਭਾਂਡਾ ਗਰੀਬੀ ਦਾ। ਨੌ ਨਿਧ ਨਾਮ ਗਰੀਬੀ ਪਾਈ। ਔਰ ਸਾਧ ਸੰਗਤ, ਭਾਂਡਾ ਹੋਣਾ ਅਤਿਅੰਤ ਜ਼ਰੂਰੀ ਹੈ। ਜਿੰਨੇ ਵੱਡੇ ਬੰਦੇ ਕੋਲੋਂ ਮੰਗਣ ਜਾਓਗੇ, ਉਨੀ ਵੱਡੀ ਤੁਹਾਡੇ ਕੋਲ ਉਹ ਚੀਜ਼ ਲੈਣ ਦੀ ਸ਼ਮਤਾ ਹੋਣੀ ਚਾਹੀਦੀ। ਕਿਸੇ ਰਾਜੇ ਕੋਲ ਕੋਈ ਬੰਦਾ ਮੰਗਣ ਚੱਲ ਗਿਆ, ਕਹਿੰਦਾ ਜੀ ਮੈਨੂੰ ਥੋੜ੍ਹੀ ਜਿਹੀ ਖੰਡ ਚਾਹੀਦੀ ਹੈ। ਉਹਨੇ ਕਿਹਾ ਕਿੰਨੀ ਕੁ ਚਾਹੀਦੀ ਹੈ? ਕਹਿੰਦਾ ਜੀ ਪਾਈਆ ਕੁ ਖੰਡ ਦੇ ਦਿਓ, ਮੈਂ ਕਿਸੇ ਸਾਧੂ ਮਹਾਰਾਜ ਕੋਲ ਜਾਣਾ, ਸ਼ਰਦਾਈ ਘੋਟਣੀ ਹੈ। ਉਹ ਰਾਜੇ ਨੇ ਆਪਣੇ ਵਜ਼ੀਰ ਨੂੰ ਆਵਾਜ਼ ਦੇ ਕੇ ਕਿਹਾ, ਕਹਿੰਦਾ ਵੀ ਇਹਨੂੰ ਇੱਕ ਬੋਰਾ ਖੰਡ ਦਾ ਚੁਕਾ ਦੇ। ਤਾਂ ਮੋਹਰਿਓਂ ਉਹ ਹੱਥ ਜੋੜ ਕੇ ਬੋਲਿਆ, ਕਹਿੰਦਾ ਜੀ ਮੈਂ ਇੰਨੀ ਖੰਡ ਕੀ ਕਰਨੀ, ਮੈਂ ਤਾਂ ਪਾਈਆ ਖੰਡ ਮੰਗੀ ਹੈ, ਇੱਕ ਪਾਈਆ ਖੰਡ ਚਾਹੀਦੀ ਮੈਨੂੰ। ਤੁਸੀਂ ਕਹਿੰਦੇ ਹੋ ਇੱਕ ਬੋਰਾ, ਇਹਨੂੰ ਇੱਕ ਕੁਇੰਟਲ ਖੰਡ ਚੁਕਾ ਦੇ। ਕਹਿੰਦੇ ਜੀ ਮੈਂ ਇੰਨੀ ਖੰਡ ਕੀ ਕਰਨੀ। ਕੋਲ ਖਲੋਤੇ ਮੰਤਰੀ ਨੇ ਇੱਕ ਗੱਲ ਕਹੀ, ਉਹ ਭੋਲਿਆ, ਪਹਿਲਾਂ ਇਹ ਵੇਖ ਤੂੰ ਮੰਗਣ ਕਿਹਦੇ ਕੋਲ ਆਇਆ, ਪਹਿਲਾਂ ਇਹ ਤਾਂ ਸੋਚ ਤੂੰ ਮੰਗਣ ਕਿਹਦੇ ਕੋਲ ਆਇਆ। ਕਿਸੇ ਆਮ ਬੰਦੇ ਕੋਲੋਂ ਮੰਗੇ 100 ਗ੍ਰਾਮ 200 ਗ੍ਰਾਮ ਪਾਈਆ ਅੱਧ ਕਿਲੋ ਖੰਡ ਮੰਗੀ ਜਾ ਸਕਦੀ ਹੈ, ਉਹ ਤੂੰ ਰਾਜੇ ਕੋਲੋਂ ਮੰਗਣ ਆਇਆ। ਰਾਜਿਆਂ ਵਾਸਤੇ ਕੁਇੰਟਲ ਥੈਲੇ ਬੋਰੇ ਪਾਈਆ ਹੀ ਹੁੰਦੇ ਨੇ, ਰਾਜਿਆਂ ਵਾਸਤੇ ਪਾਈਆ ਖੰਡ ਬੋਰਿਆਂ ਦੀ ਹੁੰਦੀ ਹੈ। ਤੂੰ ਪਹਿਲਾਂ ਇਹ ਸੋਚ ਮੰਗਣ ਕਿਹੜੇ ਕਦੋਂ ਆਇਆ। ਸਾਧ ਸੰਗਤ, ਇਹੀਓ ਗੱਲ ਸਿੱਖ ਨੇ ਯਾਦ ਰੱਖਣੀ, ਜੇ ਸਭ ਤੋਂ ਵੱਡਾ ਸਤਿਗੁਰ ਨਾਨਕ ਹੈ, ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਕੋਲੋਂ ਮੰਗੋਗੇ ਨਾਮ ਮਿਲਦਾ ਤੇ ਨਾਮ ਟਿਕਾਉਣ ਲਈ ਭਾਂਡਾ ਵੀ ਚਾਹੀਦਾ। ਉਹਨੂੰ ਭਾਈ ਗੁਰਦਾਸ ਸਾਹਿਬ ਨੇ ਕਿਹਾ, ਬਾਬਾ ਪੈਂਦਾ ਸੱਚਖੰਡ ਨੌ ਨਿਧ ਨਾਮ ਗਰੀਬੀ ਪਾਈ। ਸਿੱਖ ਨੂੰ ਨਿਮਰਤਾ ਗਰੀਬੀ ਦਿੱਤੀ ਭਾਈ ਸਿੱਖਾ, ਜੇ ਮਨ 'ਚ ਨਿਮਰਤਾ ਹੋਈ ਫਿਰ ਗੁਰੂ ਨਾਨਕ ਦਾ ਨਾਮ ਟਿਕੇਗਾ, ਜਦੋਂ ਨਾਮ ਟਿਕੇਗਾ ਤੇਰਾ ਮੁਖ ਉਜਲਾ ਹੋ ਜਾਏਗਾ। ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕ੍ਰਾਂਤੀਕਾਰੀ ਧਰਮ ਦੀ ਸ਼ੁਰੂਆਤ ਕੀਤੀ ਇਸ ਧਰਤੀ ਤੇ। ਪਾਤਸ਼ਾਹ ਤੋਂ ਪਹਿਲਾਂ ਜਿੰਨੇ ਯੁੱਗਾਂ ਵਿੱਚ ਅਵਤਾਰੀ ਪੁਰਸ਼ ਹੋਏ, ਸਾਰਿਆਂ ਨੇ ਆਪੋ ਆਪਣੀ ਜਾਤ, ਕੁੱਲ, ਵਰਨ ਨੂੰ, ਗੋਤ ਨੂੰ ਵੱਡਾ ਦਿੱਤਾ। ਜੇ ਸ਼੍ਰੀ ਕ੍ਰਿਸ਼ਨ ਹੋਏ, ਉਹਨੇ ਕਿਹਾ ਯਾਦਵਾਂ ਦੀ ਕੁੱਲ ਦੇ, ਤਾਂ ਯਾਦਵਾਂ ਦੀ ਇੰਨੀ ਜੈ ਜੈਕਾਰ ਹੋਈ ਉਸ ਵਕਤ। ਸ਼੍ਰੀ ਰਾਮਚੰਦਰ ਮਰਿਆਦਾ ਪੁਰਸ਼ੋਤਮ, ਪਰ ਸਾਧ ਸੰਗਤ ਉਹ ਕੁਝ ਧਰਤੀ ਉੱਤੇ ਉਹ ਲਿਆ ਨਹੀਂ ਸਕੇ ਜੋ ਉਸ ਵਕਤ ਦੀ ਲੋੜ ਸੀ। ਵਕਤ ਲੰਘਦਾ ਗਿਆ। ਜਿਵੇਂ ਭਾਈ ਸਾਹਿਬ ਭਾਈ ਸੰਤੋਖ ਸਿੰਘ ਹੋਰਾਂ ਪ੍ਰਸੰਗ ਲਿਖਿਆ, ਮੈਂ ਉਹਨੂੰ ਆਧਾਰ ਬਣਾ ਕੇ ਗੱਲ ਕਵਾਂਗਾ।
ਭਾਈ ਸੰਤੋਖ ਸਿੰਘ ਜੀ ਲਿਖਦੇ, ਸਤਜੁਗ ਮੈਂ ਚਾਰੋਂ ਚਰਨ, ਤ੍ਰੇਤੇ ਤੀਨ ਰਹਾਏ ਧਰਮ ਦੇ, ਦੁਆਪਰ ਮੈਂ ਦੋ ਰਹੇ, ਕਲ ਇੱਕ ਚਰਨ ਟਿਕਾਏ। ਕਹਿੰਦੇ ਸਤਜੁਗ ਵਿੱਚ ਧਰਮ ਪੂਰਾ ਸੀ, ਤ੍ਰੇਤੇ ਵਿੱਚ ਤਿੰਨ ਰਹਿ ਗਏ। ਜਦੋਂ ਤ੍ਰੇਤੇ ਵਿੱਚ ਧਰਮ ਦੇ ਚੌਂ ਪੈਰਾਂ ਚੋਂ ਤਿੰਨ ਪੈਰ ਰਹਿ ਗਏ, ਇੱਕ ਪੈਰ ਕੱਟਿਆ ਗਿਆ। ਕਿਉਂ? ਉਸ ਵਕਤ ਤਾਂ ਸ਼੍ਰੀ ਰਾਮਚੰਦਰ ਮੌਜੂਦ ਸੀ। ਭਾਈ ਉਹ ਤ੍ਰੇਤੇ ਦੇ ਅਵਤਾਰ ਨੇ ਔਰ ਅਵਤਾਰੀ ਪੁਰਸ਼ਾਂ ਦਾ ਸਨਮਾਨ ਹੁੰਦਾ ਹੈ। ਕਦੇ ਸਿੱਖ ਨੂੰ ਨਰਾਦਰੀ ਨਹੀਂ ਕਰਨੀ ਚਾਹੀਦੀ, ਆਪਾਂ ਨੂੰ ਕਦੇ ਕਿਸੇ ਦੇ ਧਰਮ ਉੱਤੇ ਕਟਾਕਸ਼ ਨਹੀਂ ਕਰਨੀ ਚਾਹੀਦੀ, ਪਰ ਜੋ ਹਿਸਟਰੀ ਹੈ, ਜੋ ਇਤਿਹਾਸ ਹੈ, ਉਹ ਤੁਹਾਨੂੰ ਵਿਚਾਰਨਾ ਪਏਗਾ। ਤ੍ਰੇਤੇ ਤੀਨ ਰਹਾਏ, ਤ੍ਰੇਤੇ ਵਿੱਚ ਧਰਮ ਵਧਿਆ ਨਹੀਂ ਜਿੰਨਾ ਵਧਣਾ ਚਾਹੀਦਾ ਸੀ, ਘਟਣਾ ਸ਼ੁਰੂ ਹੋ ਗਿਆ। ਕਿਵੇਂ? ਪਾਪ ਵਧਣ ਲੱਗ ਪਿਆ, ਧਰਮ ਘਟਣ ਲੱਗ ਪਿਆ। ਤ੍ਰੇਤੇ ਵਿੱਚ ਸਭ ਤੋਂ ਵੱਡੀ ਗੱਲ, ਜਿਹੜੇ ਬੰਦਿਆਂ ਨੂੰ ਗਿਆਨ ਦਾ ਥੰਮ